ਦੋਹਰਾ। ਟੋਲਤ ਆਪੈ ਤੈ ਗਇਓ ਜੈ ਬੈਠੇ ਬੰਦਾ ਲੁਕ। ਫੌਜਦਾਰ ਜਿਹੜਾ ਉਹ ਲੱਭਦਾ ਲੱਭਦਾ ਭਾਲਦਾ ਭਾਲਦਾ ਉੱਥੇ ਪਹੁੰਚ ਗਿਆ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਸਿੰਘਾਂ ਦੇ ਨਾਲ ਉਹ ਕੱਚੇ ਖੋਲਿਆਂ ਦੇ ਵਿੱਚ ਲੁੱਕ ਕਰਕੇ ਬੈਠਾ ਹੋਇਆ ਸੀ। ਲਖਿਓ ਉਸ ਬੰਦਾ ਬੋਲਣੇ, ਰਹਿਓ ਬੰਦਾ ਕਰ ਚੁੱਪ। ਫੌਜਦਾਰ ਮੰਦਾ ਬੋਲਣ ਲੱਗਿਆ, ਉਹ ਕੌਣ ਹੈ ਤੂੰ, ਕੀ ਨਾਂ ਹੈ ਤੇਰਾ, ਕਿਉਂ ਲੁੱਟਦਾ ਫਿਰਦਾ ਲੋਕਾਂ ਨੂੰ, ਕਿਵੇਂ ਤੂੰ ਮਾਮਲੇ ਮੰਗਦਾ ਲੋਕਾਂ ਤੋਂ? ਅੱਗੋਂ ਬਾਬਾ ਬੰਦਾ ਸਿੰਘ ਬਹਾਦਰ ਚੁੱਪ ਕਰ ਰਿਹਾ ਤੇ ਸੋਚਦਾ ਵੀ ਹੋਰ ਥੋੜ੍ਹਾ ਜਿਹਾ ਨੇੜੇ ਆ ਜਾਣ ਦੇ। ਸਿੰਘਾਂ ਨੂੰ ਇਸ਼ਾਰਾ ਕਰਤਾ ਵੀ ਕਿਸੇ ਨੇ ਕੁਛ ਨਹੀਂ ਕਹਿਣਾ, ਚੁੱਪ ਰਹੋ। ਜਦੋਂ ਇਸ ਤਰ੍ਹਾਂ ਅੱਗੇ ਗਾਲਾਂ ਦਿੰਦਾ ਹੋਇਆ ਅੱਗੇ ਨੂੰ ਵਧਿਆ, ਫਿਰ ਵੀ ਸਿੰਘ ਕੋਈ ਨਾ ਬੋਲਿਆ, ਚੁੱਪ ਕਰਕੇ ਬੈਠੇ ਰਹੇ ਓਹਲੇ। ਬੰਦੇ ਨੇ ਸਮਝੋ ਤਬੈ ਸਭ ਬੜੇ ਅੜਿੱਕੇ ਆਏ। ਤੇ ਜਦੋਂ ਕੋਈ ਨਾ ਬੋਲਿਆ, ਨੇੜੇ ਪਹੁੰਚ ਗਿਆ। ਬੰਦਾ ਸਿੰਘ ਬਹਾਦਰ ਨੇ ਸਮਝ ਲਿਆ ਕਿ ਹੁਣ ਸਾਰੇ ਹੀ ਸਾਡੇ ਮਗਰ ਖੋਲਿਆਂ ਵਿੱਚ ਵੜ ਗਏ ਹਨ ਅਤੇ ਹੁਣ ਅੜਿੱਕੇ ਆਏ ਨੇ, ਹੁਣ ਫੜ ਲਈਏ ਇਹਨਾਂ ਨੂੰ, ਹੁਣ ਮੌਕਾ ਹੈ। ਤਉ ਸਾਬਤ ਸਿੰਘਨ ਕਈ ਲੁੱਟੋ ਇਨੈ ਬਨਾਏ। ਤਾਂ ਬੰਦਾ ਸਿੰਘ ਨੇ ਇਸ਼ਾਰਤ ਕਹਿੰਦੇ ਨੇ ਸੈਨਤ ਕੀਤੀ, ਇਸ਼ਾਰਾ ਕੀਤਾ ਕਿ ਹੁਣ ਲੁੱਟੋ ਇਹਨਾਂ ਨੂੰ ਬਣਾ ਕੇ, ਹੁਣ ਇਹ ਬਚ ਕੇ ਨਹੀਂ ਨਿਕਲਣੇ ਚਾਹੀਦੇ। ਇੱਕੇ ਦਮ ਹਮਲਾ ਬੋਲ ਦਿੱਤਾ ਲੁਕੇ ਹੋਏ ਸਿੰਘਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਇਸ਼ਾਰੇ ਦੇ ਨਾਲ। ਚੌਪਈ ਉਠੇ ਸਿੰਘ ਬਾਗਨ ਲਪਟਾਏ। ਸਿੰਘ ਉੱਠ ਕੇ ਘੋੜਿਆਂ ਦੀਆਂ ਬਾਗਾਂ ਨੂੰ ਚਿੰਬੜ ਗਏ। ਜਿਹੜੇ ਘੋੜੇ ਤੇ ਉਹ ਫੌਜਦਾਰ ਬੈਠਾ ਸੀ ਉਹਦੀਆਂ ਬਾਗਾਂ ਫੜ ਲਈਆਂ ਨੇ। ਉਹ ਸਵਾਰ ਸਨ, ਸਿੰਘ ਹੇਠਾਂ ਪੈਦਲ ਸਨ। ਤੁਰੈ ਨਾ ਘੋੜੇ ਰਹੇ ਤੁਰਾਏ। ਜਦ ਸਿੰਘਾਂ ਨੇ ਉਹਨਾਂ ਦੇ ਘੋੜਿਆਂ ਦੀਆਂ ਬਾਗਾਂ ਪਕੜ ਲਈਆਂ ਤਾਂ ਹੁਣ ਤੁਰਕ ਘੋੜਿਆਂ ਨੂੰ ਅੱਡੀਆਂ ਲਾਉਂਦੇ ਸਨ, ਪਰ ਘੋੜੇ ਨਹੀਂ ਤੁਰਦੇ। ਐਸਾ ਮੰਤਰ ਮਾਰ ਦਿੱਤਾ ਕਿ ਘੋੜਿਆਂ ਨੂੰ ਕਾਬੂ ਕਰ ਲਿਆ ਸਿੰਘਾਂ ਨੇ। ਬਾਗ ਦੋ ਦੋ ਸਿੰਘਾਂ ਨੇ ਬਾਗਾਂ ਫੜ ਲਈਆਂ ਨੇ, ਕਾਬੂ ਕਰ ਲਿਆ। ਜੋ ਉੱਪਰ ਤੇ ਸ਼ਸਤਰ ਚਲਾਵਨ, ਜੋ ਉੱਪਰੋਂ ਸ਼ਸਤਰ ਚਲਾਉਂਦੇ ਨੇ, ਕੋਈ ਤਲਵਾਰ ਚਲਾਉਂਦਾ, ਕੋਈ ਬਰਛੀ ਚਲਾਉਂਦਾ, ਜਿਹੜਾ ਸਵਾਰ ਘੋੜੇ ਤੇ ਬੈਠਾ ਹੁੰਦਾ, ਜਿਹੜੇ ਫੌਜਦਾਰ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਤੇ ਚੜ੍ਹ ਕੇ ਆਏ ਨੇ।
ਉਨਕੇ ਸ਼ਸਤਰ ਨ ਸਿੰਘਨ ਘਾਵਨ, ਉਹਨਾਂ ਦੇ ਸ਼ਸਤਰ ਨਾਲ ਸਿੰਘਾਂ ਨੂੰ ਕੋਈ ਫੱਟ ਨਹੀਂ ਲੱਗਦਾ ਹੈ। ਸ਼ਸਤਰ ਖੁੱਭਤੇ ਹੀ ਨਹੀਂ, ਕਹਿੰਦੇ ਸਿੰਘਾਂ ਦੇ ਸ਼ਸਤਰ ਖੁੱਭਦੇ ਨਹੀਂ, ਐਸੇ ਚਮੜੀ ਕਰੜੀ ਹੈ ਤੇ ਸਭ ਸ਼ਸਤਰਾਂ ਦੀ ਧਾਰ ਕਹਿੰਦੇ ਨੇ ਬੰਦ ਕਰ ਦਿੱਤੀ ਹੈ। ਜੋ ਸਿੰਘ ਮਾਰੈ ਸੋਟਾ ਡਲਾ, ਜੋ ਸਿੰਘਾਂ ਕੋਲ ਸਲੋਤਰ ਡਾਂਗਾਂ ਡਲੇ ਚੁੱਕ ਕੇ ਮਾਰਦੇ ਹਨ ਖੋਲੇ ਵਿੱਚ, ਉਨ ਤਨ ਲਾਗੈ ਦੁੱਖ ਦਾ ਭਲਾ, ਉਹਨਾਂ ਦੇ ਸਰੀਰ ਤੇ ਲੱਗ ਕੇ ਬਹੁਤ ਦੁੱਖ ਹੁੰਦਾ ਹੈ। ਸਲੋਤਰ ਜਾਂ ਡਲਾ ਉਹਨਾਂ ਦੇ ਵੱਜ ਕੇ ਚੰਗੀ ਸੱਟ ਵੱਜਦੀ ਹੈ, ਜ਼ਖਮ ਖੋਲ੍ਹ ਦਿੰਦਾ ਹੈ। ਜੋ ਨੱਠੈ ਤੋ ਨੱਠਣ ਨਾ ਪਾਵੈ, ਜੇ ਭੱਜਣਾ ਚਾਹੁੰਦੇ ਤੇ ਭੱਜ ਨਹੀਂ ਸਕਦੇ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਨੇ ਉਹ ਆਏ ਹੋਏ ਫੌਜਦਾਰ ਨੂੰ ਤੇ ਉਹਦੇ ਨਾਲ ਦੇ ਸਿਪਾਹੀਆਂ ਨੂੰ ਕਾਬੂ ਕਰ ਲਿਆ, ਦੱਬ ਲਿਆ। ਵਿੱਚ ਦੇ ਕੰਦਣ ਘੋੜਿਓਂ ਗਿਰਾਵੈ, ਜਦੋਂ ਸਿੰਘ ਘੋੜੇ ਦੀ ਬਾਗ ਨੂੰ ਖਿੱਚਦਾ ਤਾਂ ਘੋੜਾ ਮਗਰ ਨੂੰ ਖਿੱਚਦਾ। ਇਸ ਤਰ੍ਹਾਂ ਕੰਧਾਂ ਵਿੱਚ ਅੜਾ ਸਵਾਰ ਨੂੰ ਸੁੱਟਦੇ ਨੇ, ਥੱਲੇ ਸਿੱਟ ਲੈਂਦੇ ਨੇ ਤੇ ਉੱਤੋਂ ਡਾਂਗਾਂ ਨਾਲ ਢਹਿ ਜਾਂਦੇ ਨੇ। ਦੋਹਰਾ ਫੌਜਦਾਰ ਸੋ ਵੱਢ ਲਿਓ, ਘੋੜਿਓਂ ਲਿਓ ਉਤਾਰ। ਕਹਿੰਦੇ ਖੱਤਰੀ ਫੌਜਦਾਰ ਨੂੰ ਘੋੜੇ ਤੋਂ ਥੱਲੇ ਲਾਹ ਲਿਆ। ਜਿਤਨਾ ਮੰਦਾ ਬੋਲਿਓ ਉਤਨੀ ਕਰੀ ਸੋ ਮਾਰ। ਜਿੰਨੀਆਂ ਉਹਨੇ ਗਾਲਾਂ ਕੱਢੀਆਂ ਸੀ ਸਿੰਘਾਂ ਨੂੰ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ, ਉਹਨੇ ਉਹਦੇ ਸਿਰ ਦੇ ਵਿੱਚ ਜੂਤ ਭਰਾਏ ਨੇ, ਉਹਦੀ ਝੰਡ ਲਾਹ ਦਿੱਤੀ ਹੈ ਮਾਰ ਮਾਰ ਛਿੱਤਰ। ਚੰਗੀ ਉਹਦੀ ਸਿਹਤ ਬਣਾਈ ਹੈ, ਚੰਗਾ ਖੜਕਾਇਆ। ਚੌਪਈ ਮਿਹਰ ਫੇਰ ਉਸ ਬੰਦੇ ਕਈ, ਜਦੋਂ ਕੁਰਲਾ ਉੱਠਿਆ ਤੇ ਪੈਰਾਂ ਤੇ ਡਿੱਗ ਪਿਆ, ਮਾਫੀਆਂ ਮੰਗਣ ਲੱਗ ਪਿਆ। ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗਿਆ, ਉਹ ਖੱਤਰੀਆ, ਤੁਹਾਡੇ ਭਲਾਈ ਲਈ ਅਸੀਂ ਲੜ ਰਹੇ ਹਾਂ, ਤੁਹਾਡੇ ਨਾਲ ਜ਼ਾਲਮਾਂ ਨੂੰ ਸਜ਼ਾ ਦੇ ਰਹੇ ਹਾਂ ਵੀ ਹਿੰਦੂ ਸਿੱਖ ਜਿਹੜੀ ਰਈਅਤ ਹੈ, ਪਰਜਾ ਹੈ, ਸੁਖੀ ਵਸੇ। ਉਲਟਾ ਤੂੰ ਉਹਨਾਂ ਦਾ ਝੋਲੀ ਚੱਕ ਬਣ ਕੇ ਤੇ ਸਾਡੇ ਤੇ ਹਮਲਾ ਕਰਨ ਆਇਆ। ਰੋ ਪਿਆ, ਹੱਥ ਬੰਨ੍ਹਣ ਲੱਗ ਪਿਆ, ਬਾਬਾ ਬੰਦਾ ਸਿੰਘ ਬਹਾਦਰ ਦੇ ਚਰਨਾਂ ਤੇ ਲਿਟਣ ਲੱਗ ਪਿਆ। ਬਾਬਾ ਜੀ ਨੂੰ ਬੜਾ ਤਰਸ ਆਇਆ, ਕਿਉਂਕਿ ਗੁਰੂ ਕੇ ਸਿੱਖ ਦੇ ਵਿੱਚ ਰਹਿਮ ਪਹਿਲਾਂ ਭਰਿਆ ਗੁਰੂ ਨਾਨਕ ਨੇ। ਜਦੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ ਪੰਥ ਨੂੰ, ਸਭ ਤੋਂ ਪਹਿਲਾਂ ਅੰਮ੍ਰਿਤ ਪਾਨ ਕਰਨ ਵਾਲਾ ਜਾਂ ਸੀਸ ਭੇਟ ਕਰਨ ਵਾਲਾ ਦਇਆ ਰਾਮ ਹੈ। ਪਹਿਲਾਂ ਦਇਆ ਆਈ ਹੈ ਗੁਰੂ ਨਾਨਕ ਤੇ ਦਰ ਤੇ ਚੱਲ ਕੇ, ਤੇ ਦਇਆ ਤੋਂ ਬਾਅਦ ਫਿਰ ਧਰਮ ਚੱਲ ਕਰਕੇ ਆਇਆ ਗੁਰੂ ਨਾਨਕ ਦੇ ਦਰ ਤੇ, ਤੇ ਧਰਮ ਤੋਂ ਬਾਅਦ ਫਿਰ ਕਹਿੰਦੇ ਨੇ ਹਿੰਮਤ ਆਈ ਹੈ ਗੁਰੂ ਨਾਨਕ ਦੇ ਦਰ ਤੇ, ਤੇ ਹਿੰਮਤ ਤੋਂ ਬਾਅਦ ਮੁਹਕਮਤਾ ਭਾਵ ਦ੍ਰਿੜਤਾ ਆਈ ਹੈ। ਦ੍ਰਿੜਤਾ ਤੋਂ ਬਾਅਦ ਅਕਾਲ ਪੁਰਖ ਆਪ ਆਏ ਨੇ, ਸਾਹਿਬ ਆਪ ਆਏ ਨੇ, ਸਾਹਿਬੀ ਆਈ ਹੈ, ਬਾਦਸ਼ਾਹੀ ਆਈ ਹੈ। ਹੁਣ ਜਿਹੜੀ ਪਹਿਲੀ ਦਇਆ ਆ ਗਈ ਸਿੱਖ ਦੇ ਵਿੱਚ, ਦਇਆ ਬਹੁਤ ਜ਼ਿਆਦਾ ਹੈ। ਭਾਵੇਂ ਸਮੇਂ ਦੀਆਂ ਸਰਕਾਰਾਂ ਖਾਲਸੇ ਨੂੰ ਬਦਨਾਮ ਕਰ ਰਹੀਆਂ ਨੇ, ਕੋਈ ਸਾਨੂੰ ਉਗਰਵਾਦੀ ਕਹਿੰਦਾ, ਕੋਈ ਅੱਤਵਾਦੀ ਕਹਿੰਦਾ, ਕੋਈ ਵੱਖਵਾਦੀ ਕਹਿੰਦਾ, ਵੱਖਰੇ ਵੱਖਰੇ ਭੈੜੇ ਤੇ ਗੰਦੇ ਨਾਮਾਂ ਨਾਲ ਸਾਡੀ ਕੌਮ ਨੂੰ ਪੁਕਾਰਿਆ ਜਾ ਰਿਹਾ ਹੈ। ਜਿਨ੍ਹਾਂ ਲਈ ਔਰੰਗਜ਼ੇਬ ਤੋਂ ਲੈ ਕਰਕੇ ਅੱਜ ਤੱਕ ਕੁਰਬਾਨੀਆਂ ਦਿੱਤੀਆਂ ਨੇ, ਉਹੀ ਲੋਕ ਸਾਨੂੰ ਅੱਜ ਭੰਡ ਰਹੇ ਨੇ, ਬਦਨਾਮ ਕਰ ਰਹੇ ਨੇ। ਵਿੱਚ ਵਿੱਚ ਕੁਛ ਸਾਡੇ ਇਸ ਫੌਜਦਾਰ ਵਰਗੇ ਬਕਾਊ ਵੀ ਬੜੇ ਹੋਏ ਨੇ, ਜਿਨ੍ਹਾਂ ਨੂੰ ਅਸੀਂ ਰਾਜਨੀਤਿਕ ਲੀਡਰ ਕਹਿੰਦੇ ਹਾਂ, ਕਿਉਂਕਿ ਇਹ ਆਪ ਦੁੱਧ ਧੋਤੇ ਬਣ ਜਾਂਦੇ ਨੇ, ਭਾਵੇਂ ਇਹਨਾਂ ਨੇ ਲੱਖਾਂ ਬੱਚਾ ਮਾਰ ਦਿੱਤਾ ਹੈ। ਜਿਸ ਤਰ੍ਹਾਂ ਕਿ ਪੰਜਾਬ ਦਾ ਅਕਾਲੀ ਮੁੱਖ ਮੰਤਰੀ ਕਦੇ ਅਕਾਲੀਆਂ ਦੇ ਨਾਂ ਤੇ, ਅਕਾਲੀ ਤਾਂ ਨਹੀਂ ਸੀ ਉਹ, ਪ੍ਰਕਾਸ਼ ਬਾਦਲ, ਉਹਨੇ ਟਰੱਕਾਂ ਦੇ ਟਰੱਕ ਨੌਜਵਾਨ ਮਾਰੇ ਨੇ, ਆਪ ਦੁੱਧ ਧੋਤਾ ਬਣਿਆ ਰਿਹਾ। ਜਦੋਂ ਵੀ ਕੋਈ ਪੁੱਛਦਾ ਸੀ ਉਦੋਂ ਬਿਆਨ ਹੁੰਦਾ ਸੀ, ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਸੀਂ ਪੰਜਾਬ ਸ਼ਾਂਤ ਚਾਹੁੰਦੇ ਹਾਂ। ਤੇ ਸ਼ਾਂਤ ਤੂੰ ਆਪਦੇ ਨੌਜਵਾਨੀਆਂ ਨੌਜਵਾਨ ਦਾ ਘਾਣ ਕਰਕੇ ਚਾਹੁੰਦਾ ਤੂੰ ਸ਼ਾਂਤੀ? ਤੇ ਜਿਹੜੇ ਨੌਜਵਾਨ ਸਾਡੀ ਆਜ਼ਾਦੀ ਲਈ ਲੜ ਰਹੇ ਸੀ, ਉਹਨਾਂ ਨੂੰ ਇਹ ਅੱਤਵਾਦੀ ਕਹਿ ਕੇ ਪੁਕਾਰਦਾ ਰਿਹਾ। ਜਿਹੜੇ ਸਾਡੇ ਅੱਜ ਬੰਦੀ ਸਿੰਘ ਬੱਤੀ ਬੱਤੀ ਸਾਲ ਤੋਂ ਅੰਦਰ ਬੈਠੇ ਨੇ, ਉਹਨਾਂ ਦੇ ਬਾਹਰ ਨਾ ਆਉਣ ਦਾ ਮੁੱਖ ਕਾਰਨ ਬਾਦਲ ਹੈ, ਕਿਉਂਕਿ ਇਹਨੇ ਕਿਹਾ ਕਿ ਇਹਨਾਂ ਤੋਂ ਪੰਜਾਬ ਨੂੰ ਖਤਰਾ ਹੈ। ਖਤਰਾ ਇਹਨਾਂ ਤੋਂ ਸੀ ਜਿਹੜੇ ਮੁੱਖ ਮੰਤਰੀ, ਦੁੱਖ ਮੰਤਰੀ ਬਣੇ ਹੋਏ ਸੀ ਪੰਜਾਬ ਦੇ, ਇਹਨਾਂ ਨੇ ਪੰਜਾਬ ਨੂੰ ਲੁੱਟਿਆ। ਗੁਰੂ ਕਿਰਪਾ ਕਰੇ ਕਿ ਸਾਨੂੰ ਸਾਡਾ ਮੂਲ ਚੇਤੇ ਆਵੇ। ਹੁਣ ਇਸ ਤਰ੍ਹਾਂ ਫੌਜਦਾਰ ਜਦੋਂ ਕਰਲਾ ਉੱਠਿਆ ਨਾ, ਬਾਬਾ ਬੰਦਾ ਸਿੰਘ ਬਹਾਦਰ ਸਾਡਾ ਕਮਾਂਡਰ ਹੈ, ਸਾਡਾ ਜਥੇਦਾਰ ਹੈ, ਜੁਰਤ ਵਾਲਾ ਹੈ, ਉਹਨੇ ਚੰਗੀ ਸੇਵਾ ਕੀਤੀ ਇਹਦੀ ਛਿੱਤਰਾਂ ਨਾਲ।
ਤੇ ਜਦੋਂ ਚਰਨਾਂ ਤੇ ਡਿੱਗ ਪਿਆ, ਮਾਫੀਆਂ ਮੰਗਣ ਲੱਗ ਪਿਆ, ਤੇ ਬਾਬਾ ਜੀ ਨੂੰ ਦਇਆ ਆਈ ਹੈ, ਤਰਸ ਆਇਆ, ਰਹਿਮ ਆਇਆ। ਫਿਰ ਫੌਜਦਾਰੀ ਉਸ ਦੀ ਦਈ, ਉਹਨੂੰ ਫਿਰ ਬਖਸ਼ਿਸ਼ ਕਰ ਦਿੱਤਾ, ਬਖਸ਼ ਦਿੱਤਾ, ਉਹਦੇ ਗੁਨਾਹ ਬਖਸ਼ ਦਿੱਤੇ। ਕਹਿੰਦੇ ਜਾ ਉਹ ਨਿਕੰਮਿਆ, ਅਸੀਂ ਤਾਂ ਦੁਸ਼ਟਾਂ ਨੂੰ ਮਾਰਨਾ, ਤੂੰ ਸਗੋਂ ਉਲਟਾ ਸਾਡੇ ਨਾਲ ਲੜਦਾ। ਉਹ ਬੇਵਕੂਫਾ, ਉਹ ਬੇਅਕਲਾ, ਕੁਛ ਸੋਚ ਤਾਂ ਸਹੀ, ਸਮਝ ਤਾਂ ਸਹੀ, ਮਦਦ ਕਰ ਸਿੰਘਾਂ ਦੀ। ਸਿੰਘ ਧਰਮ ਦੀ ਆਜ਼ਾਦੀ ਲਈ ਲੜ ਰਹੇ ਨੇ ਤੇ ਤੂੰ ਉਲਟਾ ਸਿੰਘਾਂ ਤੇ ਚੜ੍ਹ ਕੇ ਆ ਗਿਆ। ਉਹਨੂੰ ਕਹਿਣ ਲੱਗੇ ਚਲਿਆ ਜਾ ਹੁਣ ਤੂੰ, ਫੌਜਦਾਰੀ ਤੇਰੀ ਛੱਡੀ, ਜਾ ਤੁਰ ਜਾ, ਜਾ ਕੇ ਹਾਕਮੀ ਕਰ, ਤੇਰੀ ਫੌਜਦਾਰੀ ਨਹੀਂ ਸੀ ਖੋਹਦੇ, ਜੇ ਹੁੰਦਾ ਤੁਰਕ ਫਿਰ ਤੈਨੂੰ ਅਸੀਂ ਛੱਡਣਾ ਵੀ ਨਹੀਂ ਸੀ, ਹੁਣ ਤੂੰ ਚਰਨੀ ਪੈ ਗਿਆ, ਜਾ ਤੈਨੂੰ ਬਖਸ਼ ਦਿੱਤਾ ਹੈ। ਐਸ ਅਚੰਭੋ ਊਹਾਂ ਭਇਓ, ਐਸੀ ਹੈਰਾਨੀ ਵਾਲੀ ਗੱਲ ਹੋਈ ਉੱਥੇ, ਚੰਗੇ ਚੰਗੇ ਸ਼ਸਤਰ ਘੋੜੇ ਸਿੰਘਾਂ ਨੇ ਖੋਹ ਲਏ ਉਹਨਾਂ ਤੋਂ, ਘੋੜੇ ਵੀ ਖੋਹ ਲਏ, ਸ਼ਸਤਰ ਵੀ ਖੋਹ ਲਏ, ਤੇ ਦੋ ਦੋ ਛਿੱਤਰ ਮਾਰੇ ਤੇ ਦਬਲ ਦਿੱਤੇ, ਭਜਾ ਦਿੱਤੇ। ਕਿਉਂਕਿ ਜਥੇਦਾਰਾਂ ਦਾ ਇਸ ਤਰ੍ਹਾਂ ਰੋਹਬ ਦਾਬ ਹੋਇਆ ਕਰਦਾ ਸੀ। ਹੁਣ ਵਾਲੇ ਜਥੇਦਾਰ ਨਹੀਂ ਜਿਹੜੇ ਤਨਖਾਹਾਂ ਤੇ ਰੱਖੇ ਹੋਏ ਦਿਹਾੜੀਏ ਨੇ, ਜਦੋਂ ਮਰਜ਼ੀ ਲਾਹ ਦਿੱਤਾ, ਜਦੋਂ ਮਰਜ਼ੀ ਬਿਠਾ ਦਿੱਤਾ। ਉਹ ਜਥੇਦਾਰ ਪੰਥ ਵੱਲੋਂ ਥਾਪੇ ਜਾਂਦੇ ਸਨ। ਜਿਸ ਤਰ੍ਹਾਂ ਹਰੀ ਸਿੰਘ ਨਲੂਆ ਮੁਲਤਾਨ ਦੇ ਕਿਲ੍ਹੇ ਦੀ ਸੇਵਾ ਕਰਵਾ ਰਹੇ, ਮਿਸਤਰੀ ਲੱਗੇ ਹੋਏ ਨੇ, ਅਫਗਾਨ ਦੇ ਪਠਾਣਾਂ ਨੂੰ ਮਜ਼ਦੂਰੀ ਤੇ ਲਾਇਆ ਹੋਇਆ। ਸ਼ਾਮ ਨੂੰ ਜਦੋਂ ਰੋਜ਼ਾਨਾ ਉਹਨਾਂ ਨੂੰ ਮਜ਼ਦੂਰਾਂ ਨੂੰ ਦਿਹਾੜੀ ਦਿੱਤੀ ਜਾਂਦੀ ਹੈ, ਇੱਕ ਇੱਕ ਟਕਾ ਜਾਂ ਦੋ ਦੋ ਟਕੇ ਜੋ ਵੀ ਉਸ ਸਮੇਂ ਦੀ ਮਜ਼ਦੂਰੀ ਸੀ, ਦਿਹਾੜੀ ਸੀ, ਉਹ ਸਰਦਾਰ ਹਰੀ ਸਿੰਘ ਨਲੂਆ ਦਿੰਦੇ, ਨਾਲੇ ਇੱਕ ਇੱਕ ਛਿੱਤਰ ਉਹਨਾਂ ਦੇ ਮਾਰਦੇ, ਹਰ ਇੱਕ ਦੇ ਇੱਕ ਇੱਕ ਛਿੱਤਰ ਮਾਰਨਾ, ਨਾਲੇ ਦਿਹਾੜੀ ਦੇਣੀ, ਨਾਲੇ ਕਹਿਣਾ ਸਵੇਰੇ ਫੇਰ ਆ ਜਾਓ। ਇਹ ਰਾਜ ਕੀਤਾ ਕਿਸੇ ਟਾਈਮ। ਅੱਜ ਦੀ ਗੰਦੀ ਰਾਜਨੀਤੀ, ਗੰਦੇ ਲੀਡਰਾਂ ਨੇ, ਬਕਾਊਆਂ ਨੇ, ਆਪਣੀ ਜਾਇਦਾਦ ਬਣਾਉਣ ਵਾਲਿਆਂ ਨੇ ਸਿੱਖੀ ਦੇ ਵਿੱਚੋਂ ਜੁਰਤ ਜਿਹੜੀ ਅਣਖ ਉਹ ਖਤਮ ਹੀ ਕਰ ਦਿੱਤੀ ਗੁਰੂ ਕੇ ਸਿੱਖੋ। ਫਿਰ ਕੀ ਹੋਇਆ? ਐਸ ਅਚੰਭੋ ਊਹਾਂ ਭਇਓ, ਕਹਿੰਦੇ ਐਸੀ ਹੈਰਾਨੀ ਵਾਲੀ ਗੱਲ ਹੋਈ ਆ ਉੱਥੇ, ਚੰਗੇ ਸ਼ਸਤਰ ਤੇ ਘੋੜੇ ਸਿੰਘਾਂ ਨੇ ਖੋਹ ਲਏ ਨੇ ਉਹਨਾਂ ਤੋਂ ਜਿਹੜੇ ਚੜ੍ਹ ਕੇ ਆਏ ਸੀ ਕਰਨਾਲ ਤੋਂ। ਉਹੀ ਹੱਥ ਤੇ ਪੈਸਾ ਲਿਓ, ਉਹਦੇ ਹੱਥੀਂ ਲਿਆ ਪੈਸਾ, ਲਿਆ ਹਾਜ਼ਰ ਕਰ ਸਮਝ ਮਾਮਲਾ ਖਾਲਸੇ ਨੂੰ ਜਿਹੜਾ ਲੁੱਟ ਦਾ ਮਾਲ ਮਾਮਲਾ ਉਗਰਾਹ ਕੇ ਲਿਆਇਆ ਸੀ, ਉਹਨੇ ਹਾਜ਼ਰ ਕਰ ਦਿੱਤਾ। ਕਹਿੰਦਾ ਲਓ ਜੀ ਮੇਰੀ ਜਾਨ ਛੱਡੋ, ਲਓ ਮਹਾਰਾਜ ਬੜੀ ਕਿਰਪਾ ਕੀਤੀ, ਮੈਨੂੰ ਜਿਹੜਾ ਤੁਸੀਂ ਛੱਡ ਦਿੱਤਾ, ਮੇਰੀ ਜਾਨ ਬਖਸ਼ੀ ਕਰ ਦਿੱਤੀ ਹੈ।
ਤੇ ਆ ਤੁਸੀਂ ਮਾਮਲਾ ਵੀ ਲੈ ਲਓ, ਮੈਂ ਤਾਂ ਮਾਮਲਾ ਵੀ ਛੱਡਿਆ। ਥਰ ਥਰ ਕੰਬੀ ਜਾਂਦਾ ਫੌਜਦਾਰ ਬਾਬਾ ਬੰਦਾ ਸਿੰਘ ਬਹਾਦਰ ਦੇ ਅੱਗੇ ਨੀਵੀਂ ਪਾ ਕੇ ਖੜਾ ਹੈ। ਤਬੈ ਪਰੀ ਬੰਦੇ ਕੀ ਧਾਕ, ਫੇਰ ਤਾਂ ਸਾਰੇ ਬਾਂਗਰ ਦੇਸ਼ ਵਿੱਚ ਬੰਦੇ ਦੀ ਧੱਕ ਪੈ ਗਈ ਹੈ, ਧਾਕ ਪੈ ਗਈ ਹੈ, ਰੋਬ ਦਾਬ ਬਣ ਗਿਆ। ਪਰੀ ਉਗਰਾਹੀ ਮੁਲਕ ਉਸ ਮਾਕ, ਮੁਲਕ ਵਿੱਚ ਜਿਹੜੀ ਉਸ ਦੀ ਉਗਰਾਹੀ ਕੀਤੀ ਪਈ ਸੀ, ਜਿਹੜਾ ਜ਼ਿਮੀਂਦਾਰਾਂ ਤੋਂ ਮਾਮਲਾ ਲਿਆ ਹੋਇਆ ਸੀ, ਜਮ੍ਹਾਂ ਕੀਤਾ ਹੋਇਆ ਸੀ, ਉਸੀ ਗੈਲ ਸੋ ਫੌਜ ਲਗਾਈ, ਉਸ ਦੇ ਫੌਜ ਉਹਦੇ ਮਗਰ ਲਾ ਦਿੱਤੀ। ਜਾ ਤੂੰ ਅੱਜ ਤੋਂ ਸਾਡੇ ਵੱਲੋਂ ਫੌਜਦਾਰ ਹੋਇਆ, ਜਾ ਕੇ ਉਗਰਾਹੀ ਕਰ, ਪੰਥ ਲਈ ਕਰਨੀ ਹੈ, ਜੇ ਹੇਰਾ ਫੇਰੀ ਕੀਤੀ ਤਾਂ ਫਿਰ ਮੱਸੇ ਆ ਵਾਹਿਗੁਰੂ, ਫਿਰ ਤੇਰਾ ਸਿਰ ਜਿਹੜਾ ਉਹ ਤੇਰੀ ਧੜ ਤੋਂ ਅਲੱਗ ਹੋਵੇਗਾ, ਫਿਰ ਤੈਨੂੰ ਛੱਡਣਾ ਨਹੀਂ, ਚੇਤੇ ਰੱਖੀਂ। ਖਾਲਸੇ ਨਾਲ ਜੇ ਧੋਖਾ ਕੀਤਾ, ਗੱਦਾਰੀ ਕੀਤੀ ਤਾਂ ਤੇਰੀ ਸਜ਼ਾ ਇਹ ਹੋਵੇਗੀ। ਉਹੀ ਲੱਗੋ ਫਿਰ ਕਰਨ ਉਗਰਾਹੀ, ਉਹੀ ਆਖੇ ਲੱਗ ਕੇ ਤੇ ਲੱਗ ਪਿਆ ਉਗਰਾਹੀ ਕਰਕੇ ਬੰਦੇ ਬਹਾਦਰ ਦੇ ਖਜ਼ਾਨੇ ਵਿੱਚ ਪਾਉਣ। ਤੇ ਬੰਦਾ ਬਹਾਦਰ ਉਗਰਾਹੀ ਲੈ ਰਿਹਾ ਬੈਠਾ, ਇਹ ਸਾਰੇ ਉਗਰਾਹੀ ਦਿੰਦੇ ਨੇ, ਛਾਨੀ ਭਰਦੇ ਨੇ। ਖਾਲਸੇ ਦਾ ਰਾਜ ਹੈ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸੇ ਦਾ ਰਾਜ ਕਾਇਮ ਕੀਤਾ ਹੈ। ਖਾਲਸਾ ਰਾਜ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਹੋਇਆ। ਸਾਰੇ ਅਮਨ ਸ਼ਾਂਤੀ, ਧਰਮਾਂ ਨੂੰ ਮੰਨਣ ਵਾਲਾ ਇੱਕ ਵੀ ਦੁਖੀ ਨਹੀਂ। ਨਾ ਕਿਸੇ ਮੁਸਲਮਾਨ ਨੂੰ ਰੋਕਿਆ ਅਜ਼ਾਨ ਦੇਣ ਤੋਂ, ਨਾ ਕਿਸੇ ਮਸਜਿਦ ਦੀ ਬੇਅਦਬੀ ਕੀਤੀ ਹੈ, ਨਾ ਕਿਸੇ ਕੁਰਾਨੇ ਪਾਕ ਪਵਿੱਤਰ ਗ੍ਰੰਥ ਦੀ, ਨਾ ਰਸੂਲ ਸਾਹਿਬ ਨਬੀ ਸਾਹਿਬ ਦੇ ਉਲਟ ਕੋਈ ਸ਼ਬਦ ਬੋਲਿਆ ਖਾਲਸਾ ਰਾਜ, ਕਿਉਂਕਿ ਧਰਮ ਹੈ, ਸਤਿਕਾਰਯੋਗ ਹੈ, ਇਹਤਰਾਮਯੋਗ ਹੈ। ਨਾ ਹੀ ਕਿਸੇ ਹਿੰਦੂ ਧਰਮ ਦਾ ਨਰਾਦਰੀ ਕੀਤੀ ਹੈ, ਕੋਈ ਦੇਵੀ ਦੇਵਤੇ ਦੀ ਬੇਅਦਬੀ ਜਾਂ ਕਿਸੇ ਮੰਦਰ ਦੇ ਵਿੱਚ ਕੋਈ ਆਰਤੀ ਜਾਂ ਟੱਲੀਆਂ ਰੋਕੀਆਂ ਹੋਣ, ਨਹੀਂ। ਆਪਣੇ ਆਪਣੇ ਧਰਮ ਨੂੰ ਆਰਾਮ ਨਾਲ ਮੰਨੋ, ਆਰਾਮ ਨਾਲ ਰਹੋ, ਕਿਉਂਕਿ ਖਾਲਸੇ ਦਾ ਰਾਜ ਹੈ, ਇਹ ਮਨੁੱਖਤਾ ਦਾ, ਮਾਨਵਤਾ ਦਾ ਰਾਜ ਹੈ, ਇਹਦੇ 'ਚ ਹਰ ਕੋਈ ਸੁਖੀ ਬਸੇ। ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ, ਹਰ ਗੁਰੂ ਘਰ ਦੇ ਵਿੱਚੋਂ ਗੁਰਬਾਣੀ ਦੀਆਂ ਆਵਾਜ਼ਾਂ ਆਉਂਦੀਆਂ ਨੇ, ਹਰ ਹਿੰਦੂ ਸਿੱਖ ਆਰਾਮ ਨਾਲ ਵਿਚਰਦਾ ਹੈ, ਆਪਣੇ ਕੰਮ ਧੰਦੇ ਕਰਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਜੈ ਜੈਕਾਰ ਹੋਈ ਪਈ ਹੈ ਸਾਰੇ।